ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਭਿੰਡੀ ਮਸਾਲਾ। ਤੇ ਇਸ ਤਰ੍ਹਾਂ ਜੀ ਆਪਾਂ ਭਿੰਡੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਸੁਕਾ ਲਈਆਂ, ਤਾਂ ਫਿਰ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਲੰਬੀਆਂ ਲੰਬੀਆਂ ਕੱਟ ਲਈਆਂ ਜੀ। ਤੇ ਇੱਧਰ ਆਪਾਂ ਕੱਟੇ ਨੇ ਪਿਆਜ਼ ਜੀ। ਤੇ ਇਸ ਤਰ੍ਹਾਂ ਭਿੰਡੀ ਬਣਾਵਾਂਗੇ ਆਪਾਂ, ਇਹ ਬਹੁਤ ਟੇਸਟੀ ਭਿੰਡੀ ਬਣੂਗੀ ਜੀ, ਮਸਾਲ ਬਿਲਕੁਲ ਮਸਾਲੇਦਾਰ। ਇਸ ਤਰੀਕੇ ਨਾਲ ਜੇ ਤੁਸੀਂ ਭਿੰਡੀ ਦੀ ਸਬਜ਼ੀ ਬਣਾ ਲਈ ਤਾਂ ਸਾਰੇ ਉਂਗਲਾਂ ਚੱਟਦੇ ਰਹਿ ਜਾਣਗੇ ਜੀ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਤੇ ਤੁਸੀਂ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਤਾਂ ਇਸ ਕਰਕੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਕਿਸ ਤਰ੍ਹਾਂ ਮੈਂ ਇਹ ਭਿੰਡੀ ਦੀ ਸਬਜ਼ੀ ਬਣਾਉਣੀ ਹੈ। ਤਾਂ ਇਹ ਬਹੁਤ ਟੇਸਟੀ ਬਣਦੀ ਹੈ ਮਸਾਲਾ ਭਿੰਡੀ, ਤੇ ਤੁਸੀਂ ਵੀਡੀਓ ਫੁੱਲ ਵਾਚ ਕਰਨਾ ਜੀ। ਚਲੋ ਜੀ, ਆਪਾਂ ਬਣਾਉਣੀ ਕਰਾਂਗੇ ਸਟਾਰਟ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇੱਧਰ ਆਪਾਂ ਭਿੰਡੀਆਂ ਤੁਹਾਨੂੰ ਦੱਸਿਆ ਹੀ ਹੈ, ਚਾਰ ਸੌ ਗ੍ਰਾਮ ਭਿੰਡੀਆਂ ਲੈ ਲਈਆਂ ਸੀ। ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇਸ ਤਰ੍ਹਾਂ ਆਪਾਂ ਲੰਬੀਆਂ ਲੰਬੀਆਂ ਕੱਟ ਲਈਆਂ। ਤੇ ਇੱਧਰ ਕੱਟ ਲਏ ਨੇ ਪਿਆਜ਼ ਜੀ। ਤੇ ਇੱਧਰ ਆਪਾਂ ਗੈਸ ਉੱਪਰ ਰੱਖ ਲਏ ਕੜਾਹੀ। ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਤੇਲ। ਲਓ ਜੀ, ਆਪਾਂ ਕੜਾਹੀ ਵਿੱਚ ਤੇਲ ਪਾ ਲਿਆ। ਤੇਲ ਆਪਾਂ ਸਰੋਂ ਦਾ ਪਾਇਆ ਜੀ, ਤੇ ਸਰੋਂ ਦੇ ਤੇਲ ਵਿੱਚ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ, ਕਰਾਰੀ ਬਣਦੀ ਹੈ ਜੀ। ਜਦੋਂ ਆਪਾਂ ਭਿੰਡੀ ਦੀ ਸਬਜ਼ੀ ਬਣਾਵਾਂਗੇ ਤਾਂ ਆਪਾਂ ਨੂੰ ਤੇਲ ਵਿੱਚ ਬਣਾਉਣੀ ਚਾਹੀਦੀ ਹੈ, ਤੇਲ ਵਿੱਚ ਬਹੁਤ ਟੇਸਟੀ ਬਣਦੀ ਹੈ। ਵੈਸੇ ਤੁਸੀਂ ਜਿਸ ਵਿੱਚ ਵੀ ਜੋ ਵੀ ਤੁਸੀਂ ਵਰਤਦੇ ਹੋ, ਰਿਫਾਇੰਡ ਘਿਓ, ਤਾਂ ਤੁਸੀਂ ਬਣਾ ਸਕਦੇ ਹੋ, ਪਰ ਸਰੋਂ ਦੇ ਤੇਲ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ। ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਵੈਸੇ ਸਾਰੇ ਬਣਾਉਂਦੇ ਹੀ ਹੋਣਗੇ ਜੀ, ਪਰ ਹਰ ਇੱਕ ਦੇ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਤੇ ਅੱਜ ਤੁਹਾਨੂੰ ਅਸੀਂ ਆਪਣੇ ਤਰੀਕੇ ਨਾਲ ਦੱਸਾਂਗੇ ਮੈਂ ਮੈਂ ਕਿਸ ਤਰ੍ਹਾਂ ਬਣਾ ਕੇ ਮਸਾਲਾ ਭਿੰਡੀ ਤਿਆਰ ਕਰਦੀ ਹਾਂ। ਇੱਧਰ ਆਪਾਂ ਭਿੰਡੀਆਂ ਤੁਹਾਨੂੰ ਦੱਸਿਆ ਹੀ ਤਿਆਰ ਕੀਤੀਆਂ ਹੋਈਆਂ ਨੇ। ਤੇ ਜਦੋਂ ਆਪਣਾ ਤੇਲ ਗਰਮ ਹੋ ਗਿਆ, ਫਿਰ ਆਪਾਂ ਪਾ ਦੇਵਾਂਗੇ ਜੀ ਜੀਰਾ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਸ ਵਿੱਚ ਪਾ ਦੇਣੇ ਇੱਕ ਚਮਚ ਜੀਰਾ। ਲਓ ਜੀ, ਜੀਰਾ ਆਪਾਂ ਭੁੱਜ ਗਿਆ ਆਪਣਾ। ਹੁਣ ਪਾ ਦੇਣੇ ਜੀ ਆਪਾਂ ਕੱਟੀ ਹੋਈ ਲੰਬੀ ਲੰਬੀ ਭਿੰਡੀ। ਜੇ ਤੁਸੀਂ ਇਸ ਤਰੀਕੇ ਨਾਲ ਭਿੰਡੀ ਬਣਾ ਲਈ ਤਾਂ ਜਿਸ ਨੂੰ ਨਹੀਂ ਪਸੰਦ ਉਹ ਵੀ ਖਾਣਗੇ ਜੀ। ਬਹੁਤ ਟੇਸਟੀ ਬਣਦੀ ਹੈ ਇਸ ਤਰੀਕੇ ਨਾਲ ਮਸਾਲਾ ਭਿੰਡੀ, ਸਾਰੇ ਉਂਗਲਾਂ ਚੱਟਦੇ ਰਹਿ ਜਾਣਗੇ ਜੀ। ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਸਭ ਦੇ ਬਣਾਉਣ ਦੇ ਤਰੀਕਾ ਅਲੱਗ-ਅਲੱਗ ਹੁੰਦਾ ਜੀ, ਬਣਾਉਂਦੇ ਤਾਂ ਸਭ ਨੇ, ਹਨਾ।
ਤੇ ਮੈਂ ਤੁਹਾਨੂੰ ਆਪਣੇ ਤਰੀਕੇ ਨਾਲ ਬਣਾ ਕੇ ਦਿਖਾਉਂਦੀ ਹਾਂ, ਤੇ ਤੁਸੀਂ ਜ਼ਰੂਰ ਸਾਰੀ ਫੁੱਲ ਵੀਡੀਓ ਵਾਚ ਕਰਿਆ ਕਰੋ ਪਲੀਜ਼। ਸਾਰੇ ਭੈਣ ਭਰਾ ਇੱਕ ਦੂਜੇ ਦਾ ਸਾਥ ਜ਼ਰੂਰ ਦਿਆ ਕਰੋ। ਹੁਣ ਆਪਾਂ ਪਾ ਦੇਣਾ ਜੀ ਇਸ ਵਿੱਚ ਕੱਟੇ ਹੋਏ ਪਿਆਜ਼। ਭਿੰਡੀ ਹਲਕੀ ਜਿਹੀ ਫਰਾਈ ਕਰਕੇ ਫਿਰ ਤੁਸੀਂ ਪਾਉਣੀ ਹੈ ਜੀ ਇਸ ਵਿੱਚ ਕੱਟੇ ਹੋਏ ਪਿਆਜ਼। ਪਿਆਜ਼ ਵੀ ਬਿਲਕੁਲ ਪਹਿਲਾਂ ਧੋ ਕੇ ਰੱਖ ਦੇਣੇ ਆ, ਫਿਰ ਇਹਨਾਂ ਨੂੰ ਕੱਟਣਾ, ਗਿੱਲੇ ਨਹੀਂ ਹੋਣੇ ਚਾਹੀਦੇ ਜੀ, ਪਾਣੀ ਨਹੀਂ ਹੋਣਾ ਚਾਹੀਦਾ ਪਿਆਜ਼ ਵਿੱਚ। ਤਾਂ ਇਸ ਤਰ੍ਹਾਂ ਆਪਣੀ ਮਸਾਲਾ ਪਿਆਜ਼ ਵਾਲੀ ਭਿੰਡੀ ਬਹੁਤ ਟੇਸਟੀ ਬਣੂਗੀ, ਪਿਆਜ਼ ਮਸਾਲਾ ਭਿੰਡੀ। ਹੁਣ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ, ਇਹਨੂੰ ਫਰਾਈ ਕਰ ਲਾਂਗੇ ਆਪਾਂ ਵਿੱਚ ਪਿਆਜ਼ ਤੇ ਭਿੰਡੀ। ਇਸ ਤਰੀਕੇ ਨਾਲ ਤੁਸੀਂ ਦੱਸਿਓ ਜੀ ਕਿਹੜੇ ਕਿਹੜੇ ਭੈਣ ਭਰਾ ਨੇ ਸਬਜ਼ੀ ਬਣਾਈ ਹੈ ਤੇ ਕਿੰਨਾਂ ਨੂੰ ਬਹੁਤ ਟੇਸਟੀ ਲੱਗਦੀ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਸ ਨੂੰ ਪੰਜ ਪੰਜ ਚਾਰ ਮਿੰਟ ਲਈ ਹੋਰ ਸੇਕ ਲਵਾਵਾਂਗੇ, ਆਪਣੇ ਪਿਆਜ਼ ਪੱਕ ਜਾਣਗੇ। ਜੇ ਤੁਸੀਂ ਇਸ ਤਰੀਕੇ ਨਾਲ ਭਿੰਡੀ ਬਣਾਈ ਤਾਂ ਜੀ ਤੁਹਾਡੀ ਭਿੰਡੀ ਬਿਲਕੁਲ ਚਿਪ ਚਿਪੀ ਨਹੀਂ ਬਣੂਗੀ, ਖਿਲੀ ਖਿਲੀ ਬਣੂਗੀ, ਬਿਲਕੁਲ ਨਹੀਂ ਚਿਪਦੀ ਬਿਲਕੁਲ। ਇਹ ਦੇਖੋ ਜੀ, ਆਪਣੀ ਭਿੰਡੀ ਚਿਪ ਚਿਪੀ ਬਿਲਕੁਲ ਨਹੀਂ। ਤੁਸੀਂ ਬਸ ਇੱਕ ਤਾਂ ਭਿੰਡੀ ਗਿੱਲੀ ਨਹੀਂ ਪਾਉਣੀ, ਇੱਕ ਪਿਆਜ਼ ਪਹਿਲਾਂ ਧੋ ਲੈਣੇ ਆ, ਫਿਰ ਬਾਅਦ ਵਿੱਚ ਕੱਟਣੇ ਆ, ਤੇ ਉਸ ਨਾਲ ਜੇ ਆਪਣੀ ਭਿੰਡੀ ਵਧੀਆ ਬਣਦੀ ਹੈ, ਚਿਪ ਚਿਪੀ ਨਹੀਂ ਬਣਦੀ ਬਿਲਕੁਲ ਵੀ। ਹੁਣ ਆਪਾਂ ਇਸ ਵਿੱਚ ਪਾ ਦਿੰਨੇ ਆ ਜੀ ਮਸਾਲੇ ਉਹੀ ਰੋਜ਼ ਵਾਲੇ, ਤੇ ਆਪਣੇ ਟੇਸਟ ਦੇ ਅਨੁਸਾਰ ਪਾਵਾਂਗੇ। ਤਾਂ ਫਿਰ ਥੋੜੀ ਦੇਰ ਆਪਾਂ ਹੋਰ ਪਕਾਵਾਂਗੇ ਮਸਾਲਿਆਂ ਪਾ ਕੇ। ਟੇਸਟ ਅਨੁਸਾਰ ਪਾ ਦਾਂਗੇ ਜੀ ਆਪਾਂ ਇਸ ਵਿੱਚ ਨਮਕ। ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਲਦੀ ਪਾਊਡਰ। ਹੁਣ ਪਾ ਦਿੱਤੀ ਜੀ ਵਿੱਚ ਆਪਾਂ ਇਸ ਦੇ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾਵਾਂਗੇ ਜੀ ਧਨੀਆ ਪਾਊਡਰ। ਹੁਣ ਆਪਾਂ ਕਰ ਦੇਣਾ ਜੀ ਚੰਗੀ ਤਰ੍ਹਾਂ ਮਿਕਸ। ਥੋੜੀ ਦੇਰ ਆਪਾਂ ਮਸਾਲੇ ਹੋਰ ਪਕਾ ਲਾਂਗੇ ਜੀ, ਜਿਹੜੇ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਜਾਣਗੇ।
ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਆਪਣੀ ਭਿੰਡੀ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਟੇਸਟੀ ਬਣਦੀ ਹੈ ਇਸ ਤਰੀਕੇ ਨਾਲ ਜੇ ਤੁਸੀਂ ਬਣਾਓਗੇ ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਮੈਨੂੰ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਚਲੋ ਆਪਾਂ ਤੁਹਾਨੂੰ ਕੜਾਹੀ ਵਿੱਚੋਂ ਬਾਹਰ ਕੱਢ ਕੇ ਦਿਖਾਉਣੀ ਹੈ। ਦੇਖੋ ਜੀ, ਕਿੰਨੀ ਵਧੀਆ ਖਿਲੀ ਖਿਲੀ ਬਣੀ ਹੈ। ਤੇ ਆਪਾਂ ਤੁਹਾਨੂੰ ਸਾਰੀ ਭਿੰਡੀ ਬਾਹਰ ਕੱਢਦੇ ਹਾਂ ਤੇ ਦਿਖਾਉਣੀ ਹੈ ਤੁਹਾਨੂੰ। ਬਹੁਤ ਵਧੀਆ ਤੇ ਟੇਸਟੀ ਭਿੰਡੀ ਆਪਣੀ ਬਣ ਗਈ ਹੈ। ਲਓ ਜੀ, ਆਪਣੀ ਭਿੰਡੀ ਬਣ ਕੇ ਬਿਲਕੁਲ ਤਿਆਰ ਹੈ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਮੈਨੂੰ ਤੁਹਾਨੂੰ ਭਿੰਡੀ ਦੀ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ ਜੀ। ਤੇ ਬਹੁਤ ਹੀ ਖਿਲੀ ਖਿਲੀ ਬਣੀ ਹੈ ਜੀ, ਦੇਖੋ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਉਣਾ। ਦੇਖੋ ਜੀ, ਬਿਲਕੁਲ ਖਿਲੀ ਖਿਲੀ ਬਣੀ ਹੈ, ਬਿਲਕੁਲ ਨਹੀਂ ਚਿਪਕੀ। ਤਾਂ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਸਕਦੇ ਹੋ। ਅੱਜ ਦੀ ਰੈਸਪੀ the and ਆਪਾਂ ਇੱਥੇ ਕਰਾਂਗੇ ਜੀ। ਕੱਲ੍ਹ ਨੂੰ ਮਿਲਾਂਦੇ ਹਾਂ ਕਿਸੇ ਨਿਊ ਰੈਸਪੀ ਨਾਲ। ਜੇ ਤੁਹਾਨੂੰ ਮੇਰੀ ਇਸ ਰੈਸਪੀ ਦੀ ਸਬ ਸਬਜ਼ੀ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਮੇਰੇ ਭੈਣ ਭਰਾਵਾਂ ਨੇ ਇੱਥੇ ਤੱਕ ਵੀਡੀਓ ਦੇਖੀ ਹੈ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, thank you ਜੀ। ਅੱਜ ਦੀ ਰੈਸਪੀ the and ਆਪਾਂ ਇੱਥੇ ਹੀ ਕਰਾਂਗੇ। ਕੱਲ੍ਹ ਨੂੰ ਮਿਲਦੇ ਹਾਂ ਜੀ ਕਿਸੇ ਨਿਊ ਰੈਸਪੀ ਨਾਲ। ਤਬ ਤੱਕ ਲਈ ਬਾਏ ਬਾਏ ਜੀ। ਹੱਸਦੇ ਰਹੋ, ਬਸਦੇ ਰਹੋ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ।